ਸਤਿ ਸ਼੍ਰੀ ਅਕਾਲ ਦੋਸਤੋ। ਸੋਚਿਆ YouTube ਤੇ ਜਾਣਕਾਰੀਆਂ ਜਿਹੜੀਆਂ ਦੇਣੀਆਂ ਨੇ, ਉਹ ਤੁਹਾਨੂੰ ਇੱਕ ਦਿਨ ਛੱਡ ਕੇ ਤਾਂ ਦੇ ਦਿਆ ਕਰੀਏ YouTube ਤੇ ਵੀਡੀਓ। ਦੇਖੋ, ਗੱਲ ਇਹ ਹੈ ਛੋਟੇ ਵੀਰ, ਕਈ ਲੋਕਾਂ ਨੂੰ ਪੇਟ ਦੇ ਵਿੱਚ ਇੰਨੀ ਕੁ ਅਲਰਜੀ ਹੁੰਦੀ ਹੈ ਕਿ ਉਹਨਾਂ ਨੂੰ ਸਵੇਰ ਟਾਇਲਟ ਜਾਣ ਲੱਗੇ ਬਲੀਡਿੰਗ ਆਉਂਦੀ ਹੈ। ਕਈ ਵਾਰੀ ਉਹਨਾਂ ਦਾ ਬਲੱਡ ਵੀ ਘਟ ਜਾਂਦਾ ਹੈ। ਮੈਂ ਉਹ ਧੀਆਂ ਭੈਣਾਂ ਸਾਡੀਆਂ ਦੇਖੀਆਂ ਨੇ ਜਿਨ੍ਹਾਂ ਨੂੰ ਪੰਜ ਪੰਜ ਗ੍ਰਾਮ ਇਹ ਬਲੱਡ, ਤਿੰਨ ਤਿੰਨ ਗ੍ਰਾਮ ਇਹ ਰਹਿ ਜਾਂਦਾ। ਇਸ ਪ੍ਰੋਬਲਮ ਕਰਕੇ ਬਲੱਡ ਚੜਾਉਣਾ ਪੈਂਦਾ। ਹੁਣ ਤੁਸੀਂ ਕਹੋਗੇ ਪ੍ਰੋਬਲਮ ਕਿਉਂ ਹੁੰਦੀ ਹੈ, ਸ਼ੁਰੂਆਤ ਇਹਦੀ ਕਿੱਥੋਂ ਹੁੰਦੀ ਹੈ? ਸੁਣ ਲਓ। ਪੇਟ ਦੀਆਂ ਬਿਮਾਰੀਆਂ ਜਦੋਂ ਲੱਗਦੀਆਂ ਨੇ, ਉਹ ਲੱਗਦੀਆਂ ਨੇ ਘਟੀਆ ਪਾਣੀ ਪੀਣਾ, ਘਟੀਆ ਖਾਣਾ ਖਾਣਾ, ਘਟੀਆ ਨਾਨ ਵੈਜ ਖਾਣਾ, ਜਾਂ ਫਾਸਟ ਫੂਡ, ਜਾਂ ਅਜੀਨੋਮੋਟੋ ਤੋਂ ਜਿਹੜਾ ਕੈਮੀਕਲ ਹੈ। ਸਾਡੇ ਅੰਦਰ ਸਤਾਰਾਂ ਟ੍ਰਿਲੀਅਨ ਬੈਕਟੀਰੀਆ ਨੇ ਚੰਗੇ, ਹੁਣ ਚੌਵੀ ਟ੍ਰਿਲੀਅਨ ਵੀ ਕਹੇ ਜਾ ਕਹਿੰਦਾ ਨੇ ਕਈ ਵਿਗਿਆਨਕ, ਪਰ ਸਤਾਰਾਂ ਟ੍ਰਿਲੀਅਨ ਤਾਂ ਹੈਗੇ ਹੀ ਹੈਗੇ ਨੇ। ਹੁਣ ਉਹਨਾਂ ਦੀ ਖੁਰਾਕ ਕੀ ਹੈ ਪੇਟ ਦੇ ਵਿੱਚ? ਪੇਟ ਫੁੱਲਦਾ ਕਿਉਂ ਹੈ? ਪੇਟ ਦੀਆਂ ਤਕਲੀਫਾਂ ਪੰਜਾਬ 'ਚ ਇੰਨੀਆਂ ਜ਼ਿਆਦਾ ਕਿਉਂ ਨੇ? ਉਹ ਸਤਾਰਾਂ ਟ੍ਰਿਲੀਅਨ ਤੋਂ ਘੱਟ ਕੇ ਜਦੋਂ ਪੰਜ ਟ੍ਰਿਲੀਅਨ ਲੈ ਜਾਂਦੇ ਨੇ, ਰਹਿ ਜਾਂਦੇ ਨੇ, ਉਦੋਂ ਪੇਟ ਦੀਆਂ ਤਕਲੀਫਾਂ ਸ਼ੁਰੂ ਹੋ ਜਾਂਦੀਆਂ ਨੇ। ਬਣਦੇ ਕਿਉਂ ਨਹੀਂ ਉਹ ਦੁਬਾਰ ਤੇ? ਕਿਉਂਕਿ ਅਸੀਂ ਰੋਜ਼ ਦੀ ਰੋਜ਼ ਪ੍ਰੋਬਾਇਓਟਿਕ ਨਹੀਂ ਲੈਂਦੇ, ਅਸੀਂ ਉਹਨਾਂ ਦੀ ਖੁਰਾਕ ਨਹੀਂ ਉਹਨਾਂ ਨੂੰ ਦਿੰਦੇ। ਉਹਨਾਂ ਨੂੰ ਅਸੀਂ ਖੁਰਾਕ ਕੀ ਦੇਣੀ ਹੈ? ਸਲਾਦ, ਪਾਣੀ, ਫਾਈਬਰ। ਹੁਣ ਸਲਾਦ ਤਾਂ ਅਸੀਂ ਬਿਲਕੁਲ ਨਹੀਂ ਖਾਂਦੇ। ਜਿਹੜਾ ਫਾਈਬਰ ਹੈ, ਫਾਈਬਰ ਸਾਨੂੰ ਇੰਨਾ ਜ਼ਰੂਰੀ ਆ, ਉਹਨਾਂ ਦੀ ਖੁਰਾਕ ਹੈ ਅੰਦਰ ਜਿਹੜੇ ਮਾਈਕਰੋਬੋਮਸ ਨੇ, ਚੰਗੇ ਬੈਕਟੀਰੀਆ ਨੇ ਜਿਹੜੇ, ਉਹ ਅਸੀਂ ਨਾ ਦੇਣ ਕਰਕੇ ਉਹ ਹੌਲੀ ਹੌਲੀ ਬਾਹਰ ਨਿਕਲ ਜਾਂਦੇ ਨੇ ਸਾਰੇ, ਤੇ ਜਿਹੜੇ ਮਾੜੇ ਬੈਕਟੀਰੀਆ ਪਣਪ ਆਉਂਦੇ ਨੇ, ਕਿਉਂਕਿ ਉਹਨਾਂ ਦੀ ਗੈਰ ਹਾਜ਼ਰੀ ਹੋਣ ਕਰਕੇ ਮਾੜੇ ਬੈਕਟੀਰੀਆ ਛੋਟੀ ਆਂਤ 'ਚ, ਬੜੀ ਆਂਤ 'ਚ ਪਣਪਣੇ ਸ਼ੁਰੂ ਹੋ ਜਾਂਦੇ ਨੇ। ਮਾੜੇ ਬੈਕਟੀਰੀਆ ਨੂੰ ਕੀ ਚਾਹੀਦਾ? ਮਾੜੇ ਬੈਕਟੀਰੀਆ ਨੂੰ ਚਾਹੀਦਾ ਸਾਡਾ ਅੰਤੜੀ ਦਾ ਮਾਸ। ਉਹ ਉੱਥੇ ਆਪਦੀ ਕਲੋਨੀ ਬਣਾ ਲੈਂਦੇ ਨੇ ਅੰਤੜੀ 'ਚ, ਛੋਟੀ ਆਂਤ 'ਚ, ਬੜੀ ਆਂਤ 'ਚ। ਜਦੋਂ ਕਲੋਨੀ ਬਣਾ ਲੈਂਦੇ ਨੇ, ਉਹ ਫਿਰ ਅੰਦਰੋਂ ਖੁਰਚਣ ਲੱਗ ਜਾਂਦੇ ਨੇ, ਤੇੜਾਂ ਪਾ ਦਿੰਦੇ ਨੇ ਅੰਤੜੀਆਂ 'ਚ, ਫੇਰ ਬਲੱਡ ਆਉਂਦਾ ਸਾਨੂੰ ਟਾਇਲਟ ਰਾਹੀਂ।
ਕਿਉਂ? ਕਿਉਂਕਿ ਉਹ ਬਲੱਡ ਹੈ ਜਿਹੜਾ, ਜਦੋਂ ਮਾਸ ਖਾਂਦੇ ਨੇ, ਉਹ ਉਹਨਾਂ ਦਾ ਹੀ ਰਾਅ ਮਟੀਰੀਅਲ ਹੁੰਦਾ, ਉਹ ਬਲੱਡ ਨਹੀਂ ਹੁੰਦਾ, ਉਹਦਾ ਰੰਗ ਲਾਲ ਹੁੰਦਾ ਬਸ। ਇਸ ਕਰਕੇ ਜਦ ਵੀ ਤੁਸੀਂ ਕਦੇ ਪੇਟ ਦੀਆਂ ਬਿਮਾਰੀਆਂ ਨਾਲ ਗ੍ਰਸਤ ਹੋਵੋ ਤਾਂ ਸਟੂਲ ਟੈਸਟ ਜ਼ਰੂਰ ਕਰਾਓ ਆਪਦਾ, ਕਿਉਂਕਿ ਸਟੂਲ ਟੈਸਟ ਦੇ ਵਿੱਚ ਪਸ ਵੀ ਆ ਜਾਂਦੀ ਹੈ ਤੁਹਾਡੀ, ਤੁਹਾਡੇ ਬੈਕਟੀਰੀਆ ਵੀ ਆ ਜਾਂਦੇ ਨੇ, ਤੁਹਾਡੇ ਜਵੂ ਜੀਵਾਣੂ ਨੇ ਜਿਹੜੇ ਉਹ ਕਿੰਨੇ ਪ੍ਰਕਾਰ ਦੇ ਨੇ ਇਹ ਵੀ ਆ ਜਾਂਦੇ ਨੇ। ਅਸੀਂ ਬਹੁਤ ਗੰਦਾ ਮੰਨਦੇ ਹਾਂ ਇਸ ਗੱਲ ਨੂੰ ਸੁਣਨ ਤੇ ਕਰਨ ਤੇ, ਪਰ ਇਹ ਸਭ ਨਾਲੋਂ ਜ਼ਰੂਰੀ ਹੈ ਖਾਲੀ ਪੇਟ ਦਾ ਸਟੂਲ ਟੈਸਟ, ਤੇ ਇੱਕ ਵਾਰੀ ਦੁਪਹਿਰ ਨੂੰ ਲੈ ਕੇ ਦੋ ਵਾਰੀ ਸਟੂਲ ਟੈਸਟ ਕਰਾਓ, ਤੁਹਾਡੀਆਂ ਬਿਮਾਰੀਆਂ ਰਿਪੋਰਟ 'ਚ ਤੁਹਾਡੇ ਸਾਹਮਣੇ ਆ ਜਾਣਗੀਆਂ ਵੀ ਤੁਹਾਡੇ 'ਚ ਬੈਕਟੀਰੀਆ ਦੀ ਘਾਟ ਹੈ, ਤੁਹਾਡੇ 'ਚ ਜੀਵਾਣੂ ਅੰਦਰ ਕਿਹੜੇ ਨੇ, ਛੋਟੀ ਆਂਤ 'ਚ, ਬੜੀ ਆਂਤ 'ਚ ਜੀਵਾਣੂ ਕਿਹੜੇ ਨੇ, ਜਿਹਦੇ ਜਿਹਦੇ ਨਾਲ ਤੁਹਾਨੂੰ ਰਾਹਤ ਮਿਲੇ, ਉਹ ਦਵਾਈ ਦਿੱਤੀ ਜਾਵੇ। ਅਸੀਂ ਬਗੈਰ ਟੈਸਟਾਂ ਤੋਂ ਹੀ ਦਵਾਈਆਂ ਖਾਂਦੇ ਫਿਰੀ ਜਾਂਦੇ ਹਾਂ। ਇੱਕ ਈਸਬਗੋਲ ਮੈਂ ਆਮ ਹੀ ਕਹਿਣਾ, ਈਸਬਗੋਲ ਤਾਂ ਲੈ ਲੈਣਾ ਚਾਹੀਦਾ। ਸਭ ਨਾਲੋਂ ਵੱਡੀ ਗੱਲ ਹੈ ਵੀ ਅਸੀਂ ਆਪਦੇ ਸਟੂਲ ਟੈਸਟ ਤੋਂ ਜਾਣਕਾਰੀ ਲੈ ਸਕਦੇ ਹਾਂ ਵੀ ਸਾਡੀ ਛੋਟੀ ਆਂਤ, ਬੜੀ ਆਂਤ ਕਿੰਨੀ ਕੁ ਤਾਕਤਵਰ ਹੈ। ਨਹੀਂ, ਜਿਹੜੀਆਂ ਆਮ ਦਵਾਈਆਂ ਲੈਂਦੇ ਹਾਂ, ਇਹ ਕੰਮ ਕਰਨ ਨਾ ਕਰਨ, ਐਂਟੀਬਾਇਓਟਿਕ ਹੋਰ ਵੀ ਨੁਕਸਾਨ ਕਰਦਾ। ਸਾਰਿਆਂ ਨਾਲੋਂ ਪਹਿਲੀ ਗੱਲ ਇਹੀ ਹੈ ਵੀ ਆਪਦਾ ਅਸੀਂ ਜੇ ਪੇਟ ਖਰਾਬ ਰਹਿੰਦਾ ਤਾਂ ਮਹੀਨੇ 'ਚ ਦੋ ਵਾਰ ਸਟੂਲ ਟੈਸਟ ਕਰਾ ਕੇ ਗੈਸਟ੍ਰੋਐਂਟਰੋਲੋਜਿਸਟ ਨੂੰ ਦਿਖਾਓ ਤੇ ਉਹ ਦਵਾਈ ਦੇਵੇ ਸਾਨੂੰ। ਅਸੀਂ ਜਾਂਦੇ ਹਾਂ, ਪੇਟ ਖਰਾਬ ਹੈ, ਪੇਟ ਖਰਾਬ ਹੈ, ਪੇਟ ਫੁੱਲਦਾ, ਪੇਟ ਖਰਾਬ ਹੈ, ਸਟੂਲ ਟੈਸਟ ਕਦੇ ਕਰਾਇਆ ਨਹੀਂ। ਪੇਟ ਤਾਂ ਫੁੱਲਦਾ ਵੀ ਸਾਡੇ ਅੰਦਰ ਚੰਗੇ ਬੈਕਟੀਰੀਆ ਨਹੀਂ। ਪੇਟ ਤਾਂ ਫੁੱਲਦਾ ਜਦੋਂ ਨਾ ਖਾਣੇ ਨੂੰ ਹਜਮ ਕਰਨ ਦੀ ਜਗ੍ਹਾ ਉਹ ਬੈਕ ਪ੍ਰੈਸ਼ਰ ਮਾਰਦੇ ਨੇ ਬੈਕਟੀਰੀਆ, ਅੰਦਰ ਗੈਸਾਂ ਬਣਦੀਆਂ ਨੇ, ਤਾਂ ਫੁੱਲਿਆ ਫੁੱਲਿਆ ਰਹਿੰਦਾ ਪੇਟ। ਸਟੂਲ ਟੈਸਟ ਹੀ ਹੈ ਜਿਹੜਾ ਇਹਦਾ ਹੱਲ ਤੋਂ ਲੱਭ ਕੇ ਇਹਦੇ ਨਾਲ ਸੰਬੰਧਿਤ ਦਵਾਈ ਤੁਹਾਨੂੰ ਦੇ ਸਕਦਾ, ਇਹਦੇ ਜੀਵਾਣੂਆਂ ਦੀ ਗਿਣਤੀ ਦੱਸ ਸਕਦਾ, ਤਾਂ ਰਾਹਤ ਮਿਲੂ ਤੁਹਾਨੂੰ। ਨਹੀਂ ਜਿੰਨੀਆਂ ਮਰਜ਼ੀ ਦਵਾਈਆਂ ਖਾਈ ਜਾਓ। Thank you ਜੀ, ਸਤਿ ਸ਼੍ਰੀ ਅਕਾਲ।